ਅੰਮ੍ਰਿਤਸਰ ਸ਼ਹਿਰ ਵਿੱਚ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ। ਗੱਲ ਕਰੀਏ ਹਾਲਗੇਟ ਦੇ ਅੰਦਰ ਵੱਖ-ਵੱਖ ਬਾਜ਼ਾਰਾਂ ਦੀ ਤਾਂ ਬਿਜਲੀ ਵਾਲਾ ਚੌਂਕ ਤੋਂ ਕਟਰਾ ਜੈਮਲ ਸਿੰਘ ਅਤੇ ਕਰਮੋ ਡਿਉਢੀ ਚੌਂਕ ਪੂਰੀ ਤਰ੍ਹਾਂ ਨਾਲ ਨਾਜਾਇਜ਼ ਕਬਜ਼ਿਆਂ ਦੀ ਚਪੇਟ ਵਿੱਚ ਹਨ। ਦੁਕਾਨਦਾਰਾਂ ਨੇ ਫੁੱਟਪਾਥਾਂ ਤੇ ਸਮਾਨ ਰੱਖਿਆ ਹੋਇਆ ਹੈ, ਜਿਸ ਨਾਲ ਟ੍ਰੈਫਿਕ ਜਾਮ ਅਤੇ ਰਾਹਗੀਰਾਂ ਨੂੰ ਚੱਲਣ ਵਿੱਚ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਅੰਮ੍ਰਿਤਸਰ ਦੇ ਵਾਸੀ ਜਿਹੜੇ ਨੇ, ਉਹ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜ ਰਹੇ ਨੇ ਤੇ ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ। ਨਗਰ ਨਿਗਮ ਦੇ ਕਰਮਚਾਰੀਆਂ ਨੂੰ ਵੀ ਦੋ ਕੁ ਦਿਨ ਪਹਿਲਾਂ, ਦੋ ਕੁ ਹਫ਼ਤੇ ਪਹਿਲਾਂ ਨਵਾਂ ਨਵਾਂ ਚਾਅ ਚੜ੍ਹਿਆ ਸੀ ਨਾਜਾਇਜ਼ ਕਬਜ਼ੇ ਹਟਾਉਣ ਦਾ, ਪਰ ਹਾਲਾਤ ਫਿਰ ਉਸੇ ਤਰ੍ਹਾਂ ਦੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਟਰਾ ਜੈਮਲ ਸਿੰਘ ਤੋਂ ਬਿਜਲੀ ਵਾਲੇ ਚੌਂਕ ਨੂੰ ਜਾਂਦੇ ਹਾਂ। ਤੁਸੀਂ ਬਾਜ਼ਾਰ ਦੇ ਹਾਲਾਤ ਦੇਖੋ ਕਿ ਲੋਕਾਂ ਦੇ ਚੱਲਣ ਵਾਸਤੇ ਜਿਹੜੇ ਫੁੱਟਪਾਥ ਨੇ, ਉਹ ਦੁਕਾਨਦਾਰਾਂ ਨੇ ਸਮਾਨ ਰੱਖਿਆ ਹੋਇਆ ਤੇ ਮੱਲੇ ਹੋਏ ਨੇ, ਰੇਹੜੀਆਂ ਫੜੀਆਂ ਲੱਗੀਆਂ ਨੇ, ਜਿਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਆਹ ਫੁੱਟਪਾਥ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਥੇ ਕੋਈ ਵੀ ਰਾਹਗੀਰ ਜਿਹੜਾ ਉਹ ਤੁਹਾਨੂੰ ਚੱਲਦਾ ਦਿਖਾਈ ਨਹੀਂ ਦੇਗਾ। ਨਗਰ ਨਿਗਮ ਨੂੰ ਨਵਾਂ ਨਵਾਂ ਚਾਅ ਚੜ੍ਹਿਆ ਸੀ ਕਾਰਵਾਈਆਂ ਕਰਨ ਦਾ, ਪਰ ਉਹ ਵੀ ਖਾਨਾ ਪੂਰਤੀ ਸੀ ਤੇ ਦਿਖਾਵਾ ਹੀ ਸੀ। ਇਹ ਫੁੱਟਪਾਥ ਤੇ ਚੱਲ ਰਹੇ ਅਸੀਂ, ਪਰ ਇੱਥੇ ਤੁਹਾਨੂੰ ਹੋਰ ਕੋਈ ਦਿਖਾਈ ਨਹੀਂ ਦੇਗਾ ਕਿਉਂਕਿ ਸਮਾਨ ਪਿਆ ਹੋਇਆ ਫੁੱਟਪਾਥ ਤੇ। ਸੋ ਦੁਕਾਨਦਾਰਾਂ ਨੂੰ ਚਾਹੀਦਾ ਹੈ ਕਿ ਜੇਕਰ ਤੁਹਾਡਾ ਸਮਾਨ ਅੰਦਰ ਨਹੀਂ ਵਿਕਣਾ ਤੇ ਬਾਹਰ ਵੀ ਨਹੀਂ ਵਿਕਣਾ। ਸੋ ਜੇਕਰ ਲੋਕ ਇੱਥੇ ਆਉਣਗੇ ਤੇ ਲੋਕਾਂ ਨੂੰ ਪਾਰਕਿੰਗ ਵੀ ਚਾਹੀਦੀ ਹੈ। ਸੋ ਸੜਕਾਂ ਦੇ ਉੱਤੇ ਪਾਰਕਿੰਗ ਲੱਗੀ ਹੈ, ਇੱਥੇ ਦੁਕਾਨਦਾਰਾਂ ਦੀ ਪਾਰਕਿੰਗ ਹੈ ਤੇ ਜਿਹੜੇ ਦੋ ਚਾਰ ਗਾਹਕ ਆ ਰਹੇ ਨੇ ਉਹਨਾਂ ਦੀ ਪਾਰਕਿੰਗ ਹੈ, ਤੇ ਪਰੇਸ਼ਾਨੀ ਉਹਨਾਂ ਨੂੰ ਝੱਲਣੀ ਪੈਂਦੀ ਹੈ ਜਿਹੜੇ ਲੋਕ ਪੈਦਲ ਚੱਲਦੇ ਨੇ ਜਾਂ ਜਿਨ੍ਹਾਂ ਨੇ ਵਾਹਨਾਂ ਤੇ ਬਾਜ਼ਾਰ ਪਾਰ ਕਰਨਾ ਹੈ। ਸੋ ਫੁੱਟਪਾਥਾਂ ਦੇ ਤੁਸੀਂ ਹਾਲਾਤ ਦੇਖੋ ਕਿ ਕਿੱਦਾਂ ਮੱਲੀਆਂ ਨੇ, ਕਿ ਜਿਵੇਂ ਇਹਨਾਂ ਦੁਕਾਨਦਾਰਾਂ ਨੇ ਰਜਿਸਟਰੀਆਂ ਕਰਵਾਈਆਂ ਹੋਣ ਫੁੱਟਪਾਥਾਂ ਦੀਆਂ। ਸੋ ਨਗਰ ਨਿਗਮ ਨੂੰ ਕਵਾਂਗੇ ਕਿ ਕਾਰਵਾਈਆਂ ਜੇ ਕਰਨੀਆਂ ਨੇ ਤੇ ਲਗਾਤਾਰ ਕੀਤੀਆਂ ਜਾਣ, ਕਿਉਂਕਿ ਸ਼ਹਿਰ ਦੇ ਪਹਿਲਾਂ ਹੀ ਬੜੇ ਬੁਰੇ ਹਾਲਾਤ ਨੇ, ਚੱਲਣ ਵਾਸਤੇ ਰਾਹ ਨਹੀਂ ਬਚੇ, ਨਾਜਾਇਜ਼ ਕਬਜ਼ਿਆਂ ਦੀ ਭਰਮਾਰ ਹੈ। ਇਤਿਹਾਸਿਕ ਸ਼ਹਿਰ ਹੈ, ਯਾਤਰੂ ਬਹੁਤ ਆਉਂਦੇ ਨੇ ਤੇ ਇਸ ਏਰੀਏ ਵਿੱਚ ਵੀ ਯਾਤਰੀ ਜਿਹੜੇ ਨੇ ਉਹ ਸ਼ਾਪਿੰਗ ਕਰਨ ਲਈ ਆਉਂਦੇ ਨੇ, ਜਿਨ੍ਹਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸੋ ਇਤਿਹਾਸਿਕ ਸ਼ਹਿਰ ਦੀ ਜਿਹੜੀ ਦਿੱਖ ਹੈ ਉਹ ਖਰਾਬ ਹੋ ਰਹੀ ਹੈ, ਪਰ ਨਗਰ ਨਿਗਮ ਦਾ ਇਸ ਵੱਲ ਕੋਈ ਧਿਆਨ ਨਹੀਂ। ਨਗਰ ਨਿਗਮ ਦਾ ਸਿਰਫ ਘੜੀ ਵੱਲ ਧਿਆਨ ਰਹਿੰਦਾ ਹੈ ਕਿ ਸਵੇਰੇ ਨੌਂ ਵਜੇ ਜਾਣਾ ਹੈ ਤੇ ਪੰਜ ਵਜੇ ਘਰ ਜਾਣਾ ਹੈ। ਸੋ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇਕਰ ਤਨਖਾਹਾਂ ਮੋਟੀਆਂ ਲੈ ਰਹੇ ਨੇ ਤੇ ਕੰਮ ਵੀ ਕਰਨਾ ਪੈਣਾ ਹੈ। ਸਹਿਯੋਗੀ ਰਾਕੇਸ਼ ਕੁਮਾਰ ਦੇ ਨਾਲ ਵਿਜੇ ਕੁਮਾਰ, Amritsar khabarnama।